ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ YouTube channel ਦੇ ਜ਼ਰੀਏ ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਜਿੱਦਾਂ ਬੇਲੀਓ ਆਪਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਜਾਨਵਰ ਦਿਖਾਉਂਦੇ ਰਹਿੰਦੇ ਆ, ਤੇ ਅੱਜ ਵੀ ਆਪਾਂ ਤੁਹਾਨੂੰ ਜਾਨਵਰ ਦਿਖਾਉਣ ਲੱਗੇ ਆ ਘੋੜੀ ਨੀਲੀ ਬਹੁਤ ਸੋਹਣੀ।
ਅਗਲਾ
ਤੇ ਘੋੜੀ ਬੇਲੀਓ ਫੋਰ ਸੇਲ ਹੈ ਤੇ ਇਸ ਟਾਈਮ ਬੇਲੀਓ ਇਹ ਜਿਹੜੀ ਘੋੜੀ ਆਪਣੇ ਫਾਰਮ ਦੇ ਉੱਪਰ ਖੜੀ ਹੋਈ ਹੈ ਤੇ ਬਹੁਤ ਸੋਹਣੀ ਘੋੜੀ ਹੈ। ਤੁਸੀਂ ਰੰਗ ਮਾਰਕਿੰਗ ਦੇਖ ਵੀ ਸਕਦੇ ਹੋ। ਤੇ ਹਾਲੇ ਦੋ ਹੀ ਦਿਨ ਹੋਏ ਆ ਬੇਲੀਓ ਆਪਣੇ ਫਾਰਮ ਦੇ ਉੱਪਰ ਇਸ ਘੋੜੀ ਨੂੰ ਆਏ ਹੋਏ। ਤੇ ਜੇ ਆਪਾਂ ਹਾਈਟ ਦੀ ਗੱਲ ਕਰ ਲਈਏ ਤਾਂ ਬੇਲੀਓ ਇਕਾਹਠ ਇੰਚ ਹਾਈਟ ਹੈ ਘੋੜੀ ਦੀ। ਤੇ ਬਲੱਡ ਲਾਈਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਹੜੀ ਹੋ ਸਕਦੀ ਹੈ, ਲਾਓ ਅੰਦਾਜ਼ਾ। ਤੇ ਜੇ ਉਮਰ ਦੀ ਗੱਲ ਕਰ ਲਈਏ ਬੇਲੀਓ, ਹਲੇ ਨਵੀਂ ਉਮਰ ਦੀ ਇਹ ਘੋੜੀ ਹੈ। ਰੰਗ ਰੁੰਗ ਬਹੁਤ ਸੋਹਣਾ ਬੇਲੀਓ ਘੋੜੀ ਦਾ ਤੇ ਬਾਕੀ ਕੰਨਾਂ ਵਗੈਰਾ ਤੋਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਘੋੜੀ ਹੈ। ਸਰੀਰ ਪੱਖੋਂ ਵੀ ਦੇਖੋਗੇ ਬੇਲੀਓ, ਬਹੁਤ ਤਕੜੀ ਬਾਡੀ ਹੈ ਜਿਹੜੀ ਘੋੜੀ ਦੀ ਤੇ ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ। ਤੇ ਹਲੇ ਦੋ ਕੁ ਦਿਨ ਹੀ ਹੋਏ ਆ ਬੇਲੀਓ ਆਪਣੇ ਫਾਰਮ ਤੇ ਆਈ ਨੂੰ। ਤੇ ਘੋੜੀ ਬੇਲੀਓ ਫੋਰ ਸੇਲ ਹੈ।
ਇਧਰ ਮੂੰਹ ਕਰੀ।
ਤੇ ਬਾਲ ਭੌਰੀਆਂ ਦਾ ਬੇਲੀਓ ਤੁਹਾਨੂੰ ਪਤਾ ਹੀ ਹੈ, ਆਪਣੇ ਫਾਰਮ ਤੇ ਜੋ ਵੀ ਜਾਨਵਰ ਆਉਂਦਾ ਬਾਲ ਭੌਰੀਆਂ ਦੀ ਜਿਹੜੀ ਆਪਣੀ ਗਾਰੰਟੀ ਹੁੰਦੀ ਹੈ। ਤੇ ਰੰਗ ਦੀ ਸਾਫ਼, ਬਹੁਤ ਸੋਹਣੀ ਹਾਈਟ ਤੇ ਬਹੁਤ ਸੋਹਣੇ ਕੰਨ, ਹਰ ਪੱਖੋਂ ਤੁਸੀਂ ਦੇਖੋਗੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ। ਤੇ ਸਵਾਰੀ ਦੀ ਵੀ ਬੇਲੀਓ ਘੋੜੀ ਪਾਸ ਹੈ, ਬਹੁਤ ਸੋਹਣੀਆਂ ਚਾਲਾਂ ਘੋੜੀ ਦੇ ਵਿੱਚ, ਰੇਵੀਆ ਚਾਲ ਵੀ ਹੈ ਤੇ ਛੜੱਪਾ ਚਾਲ ਵੀ, ਬਹੁਤ ਸੋਹਣੀਆਂ ਚਾਲਾਂ ਵੀ ਹੈ ਘੋੜੀ ਦੇ ਵਿੱਚ।
ਚੱਲਾਂ।
ਤੇ ਸਭ ਪੱਖੋਂ ਮਤਲਬ ਹਰ ਪੱਖੋਂ ਬਿਲਕੁਲ ਕਲੀਅਰ ਹੈ ਘੋੜੀ, ਬਾਲ ਭੌਰੀ ਪੱਖੋਂ ਤੇ ਕਲਰ ਪੱਖੋਂ ਤੁਸੀਂ ਦੇਖ ਹੀ ਸਕਦੇ ਆ। ਤੇ ਜੇ ਕਿਸੇ ਵੀਰ ਨੂੰ ਹੋਰ ਇਹਦੀ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਂ ਥੱਲੇ ਬੇਲੀਓ ਕੰਟੈਕਟ ਨੰਬਰ ਛੱਡੂੰਗਾ ਡਾਕਟਰ ਅਵਤਾਰ ਦਾ, ਤਾਂ ਤੁਸੀਂ ਉਹਦੇ 'ਤੇ ਕਾਲ ਕਰਕੇ ਜਿਹੜੀ ਆ ਉਹ ਜਾਣਕਾਰੀ ਹੈ ਘੋੜੀ ਦੀ ਲੈ ਸਕਦੇ ਹੋ।
ਉਹਨੂੰ ਪਤਾ ਵੱਜ ਜਾਣਾ।
ਅਤੇ ਬਾਕੀ ਜੇ ਕੋਈ ਵੀਰ ਆ ਕੇ ਘੋੜੀ 'ਤੇ ਸਵਾਰੀ ਕਰਕੇ ਅਤੇ ਜਾਂ ਨਜ਼ਦੀਕ ਤੋਂ ਘੋੜੀ ਨੂੰ ਦੇਖਣਾ ਚਾਹੁੰਦਾ ਹੋਵੇ ਤਾਂ ਤੁਸੀਂ ਆ ਕੇ ਵੀ ਇੱਥੇ ਜਿਹੜਾ ਆਪਣੇ ਫਾਰਮ 'ਤੇ ਘੋੜੀ ਨੂੰ ਦੇਖ ਸਕਦੇ ਹੋ।
ਬੋਲ ਵੇ।
ਲੋਕੇਸ਼ਨ ਤੁਹਾਨੂੰ ਪਤਾ ਹੀ ਹੈ ਬੇਲੀਓ, ਬਰਾੜ ਸਟੱਡ ਫਾਰਮ ਮੱਲਾ, ਫਰੀਦਕੋਟ ਦੇ ਵਿੱਚ ਪੈਂਦਾ ਇਹ, ਬਾਜੇਖਾਨੇ ਦੇ ਬਿਲਕੁਲ ਨਜ਼ਦੀਕ। ਅਤੇ ਤੁਸੀਂ ਇੱਥੇ ਆ ਕੇ ਵੀ ਜਿਹੜਾ ਘੋੜੀ ਨੂੰ ਦੇਖ ਸਕਦੇ ਹੋ ਅਤੇ ਜੇ ਤੁਸੀਂ ਫੋਨ 'ਤੇ ਡੀਲ ਕਰਨਾ ਚਾਹੁੰਦੇ ਆ ਤਾਂ ਤੁਸੀਂ ਫੋਨ 'ਤੇ ਵੀ ਜਿਹੜੀ ਉਹ ਗੱਲਬਾਤ ਕਰਕੇ ਘੋੜੀ ਦੀ ਜਾਣਕਾਰੀ ਲੈ ਸਕਦੇ ਹੋ। ਅਤੇ ਫੋਨ 'ਤੇ ਕੰਟੈਕਟ ਕਰਨ ਲਈ ਜਿਹੜਾ ਆਪਾਂ ਥੱਲੇ ਬੇਲੀਓ ਨੰਬਰ ਦਿੱਤਾ ਡਾਕਟਰ ਅਵਤਾਰ ਦਾ, ਅਤੇ ਤੁਸੀਂ ਉਸ ਨੰਬਰ 'ਤੇ ਗੱਲ ਕਰ ਸਕਦੇ ਹੋ ਘੋੜੀ ਦੇ ਬਾਰੇ 'ਚ ਜੋ ਵੀ ਜਾਣਕਾਰੀ ਚਾਹੀਦੀ ਹੋਵੇ ਜਾਂ ਤੁਸੀਂ ਡੀਲ ਕਰਨੀ ਚਾਹੁੰਦੇ ਹੋ।
ਖੋਲ ਦੁਬਾਰੇ।
ਅਤੇ ਬਾਕੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ 'ਚ ਅਤੇ ਨਵੇਂ ਜਾਨਵਰ ਦੇ ਨਾਲ। ਕਿੱਦਾਂ ਦੀ ਲੱਗੀ ਘੋੜੀ ਇਹ ਵੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਧੰਨਵਾਦ।